ਨਾਲ ਨਾਲ ਤੇ ਆਪਾਂ ਤੁਰੇ ਜਾਂਦੇ ਨਾਲ ਨਾਲ ਕਰੀ ਜਾਂਦੇ ਗੱਲਾਂ ਬਾਤਾਂ ਤੇ ਹਾਂਜੀ ਆਪਾਂ ਪਹੁੰਚੇ ਅਮਰੀਕਾ ਹੋਰ ਸਾਨੂੰ ਸਾਰੇ ਠੀਕ ਠਾਕ ਵਧੀਆ ਸੇ ਤੁਹਾਡੇ ਵਾਸਤੇ ਮੈਂ ਕਿਹਾ ਵੀਡੀਓ ਬਣਾ ਲਾਂ ਮੇਰੇ ਬੜੇ ਦੋਸਤ ਕਹਿੰਦੇ ਸੀ ਵੀ ਯਾਰ YouTube ਤੇ ਵੀਡੀਓ ਬਣਾ ਕੇ ਪਾਇਆ ਕਰ ਉੱਥੇ ਥੋੜਾ ਲੰਮੀ ਵੀਡੀਓ ਬਣ ਜਾਂਦੀ ਆ ਥੋੜਾ ਦੇਖਣ ਨਾਲ ਪਤਾ ਲੱਗ ਜਾਂਦਾ Instagram ਤੇ ਨਹੀਂ ਪਤਾ ਲੱਗਦਾ ਰੀਲ ਬੰਦੀ ਆ ਤੇ ਛੋਟੀ ਜੀ ਤੇ ਅੱਜ ਸਵੇਰੇ ਆਪਾਂ ਤੜਕੇ 4 ਵਜੇ ਪਹੁੰਚ ਗਏ ਹਾਂ ਅਮਰੀਕਾ ਤੇ ਨਾਲ ਹੀ ਆਉਂਦੇ ਆ ਸਾਰੇ ਜਾਇਦਾਦਾਂ ਜਹਾਜ਼ ਕਿਨਾਰੇ ਤੇ ਲੱਗਿਆ ਤਾਂ ਨਾ ਮੈਂ ਵਖਾਉਣਾ ਵਾ ਜਹਾਜ਼ ਕਿਨਾਰੇ ਤੇ ਲੱਗਾ ਤੇ ਕਰੇਨਾ ਵਗੈਰਾ ਲੱਗੀਆਂ ਜਹਾਜ਼ ਤੇ ਇਹਨਾਂ ਦਾ ਕੰਮ ਹੋਣਾ ਰਹਿਣਾ 컨ਟੇਨਰ ਲਾ ਕੇ ਜਹਾਜ਼ ਤੋਂ ਥੱਲੇ ਰੱਖਣੇ ਆ ਜਹਾਜ਼ ਤੁਸੀਂ ਵੇਖ ਲਓ ਆਪਣਾ ਕਿਨਾਰੇ ਦੇ ਨਾਲ ਲੱਗਾ ਇਸ ਤਰ੍ਹਾਂ ਜਹਾਜ਼ ਆ ਕੇ ਲੱਗ ਜਾਂਦਾ ਕਿਨਾਰੇ ਦੇ ਨਾਲ ਆਵੇ ਠੀਕ ਆ ਕਿਨਾਰੇ ਦੇ ਨਾਲ ਲੱਗਾ ਵੇਖ ਲਓ 17 ਦਿਨਾਂ ਬਾਅਦ ਆਪਾਂ ਪਹੁੰਚੇ ਚਾਈਨਾ ਤੋਂ ਆਏ ਆ ਇੱਥੇ ਹੁਣ ਇੱਥੇ ਹੁਣ 4-5 ਦਿਨ ਆਪਾਂ ਨੂੰ ਲੱਗਣਗੇ ਆ ਯਾਰ ਆ ਸਾਰੇ 컨ਟੇਨਰ ਲੈ ਕੇ ਜਿਤਨਾ ਕਰੇਨ ਆ ਇਹਨੇ ਜਹਾਜ਼ ਤੋਂ 컨ਟੇਨਰ ਲਾ ਕੇ ਤੁਹਾਨੂੰ ਮੈਂ ਵਖਾਉਣਾ ਆਵੇ ਇਹ ਜਾਇ ਤੋਲਾ ਆਗੇ ਕੰਟੇਨਰ ਇੰਨੇ ਰੱਖ ਦੇਣਾ ਥੱਲੇ ਥੱਲੋਂ ਬਾਅਦ ਵਿੱਚ ਇੱਥੇ ਦੂਜੀਆਂ ਪੋਟਾਂ ਨੂੰ ਟਰੱਕ ਨਹੀਂ ਚੱਲਦੇ ਇਹਨਾਂ ਨੇ ਆਹ ਵਾਲੀਆਂ ਇੱਥੇ ਮਸ਼ੀਨਾਂ ਚੱਲਦੀਆਂ ਵਾਂ ਇਹਨਾਂ ਨੇ ਇੱਥੋਂ ਚੁੱਕਣਾ ਕੰਟੇਨਰ ਤੇ ਲਿਜਾ ਕੇ ਆਵੇ ਯਾਰਡ ਦੇ ਵਿੱਚ ਰੱਖ ਦੇਣਾ ਉਹ ਲਈ ਵੀ ਫਿਰਦੀਆਂ ਵਾਂ ਤੁਹਾਨੂੰ ਦਿੱਸ ਜਾਣੀਆਂ ਉਹ ਇਤਰਨ ਲਿਜਾ ਕੇ ਇਹਨਾਂ ਨੇ ਲਾਈਨ ਦੇ ਵਿੱਚ ਲਾਈ ਜਾਣੇ ਇੱਥੇ ਇੱਥੋਂ ਬਾਅਦ ਵਿੱਚ ਟਰੱਕ ਆਉਣੇ ਆ ਤੇ ਟਰੱਕਾਂ ਦੇ ਵਿੱਚ ਨਾ ਲੋਡ ਕਰੀ ਜਾਂਦੇ ਲੋਡ ਕਰਕੇ ਫਿਰ ਇੱਥੋਂ ਜੋਸਮਾਨ ਆ ਇਹਨਾਂ ਨੇ ਸਟੋਰਾਂ ਦੇ ਵਿੱਚ ਪਤਾ ਪਚਾ ਦੇਣਾ ਨਾਲ ਦੀ ਨਾਲ ਇਥੋਂ ਲੋਡ ਵੀ ਹੋਣਾ ਏ ਨਾਲ ਦੀ ਨਾਲ ਖਾਲੀ ਵੀ ਹੋਣਾ ਏ ਜਾਜ ਤੇ ਅਵੇ ਇਸ ਤਰ੍ਹਾਂ ਕਰੇਨਾ ਲੱਗ ਜਾਂਦੀਆਂ ਵਾ ਬਾਕੀ ਚਲੋ ਮੈਂ ਤੁਹਾਨੂੰ ਹੁਣ ਕਿਉਂ ਜਾ ਕੇ ਵਿਖਾਉਣਾ ਏ ਆ ਆਪਣਾ ਜਾਜ ਆ ਠੀਕ ਆ ਸਾਰੇ ਕੰਟੇਨਰ ਹੀ ਕੰਟੇਨਰ ਲੋਡ ਆ ਇਹ ਤੁਹਾਨੂੰ ਮੈਂ ਇੰਸਟਾਗ੍ਰam ਤੇ ਰੀਲਾਂ ਤੇ ਵੀ ਵਿਖਾਇਆ ਸੀ ਬਾਕੀ ਅੱਜ ਤੁਹਾਡੇ ਵਾਸਤੇ ਮੈਂ ਪਹਿਲੀ ਵੀਡੀਓ ਬਣਾਉਂਦੇ ਆਂ ਇਹ ਹੁਣ ਆਪਾਂ ਪਾਵਾਂਗੇ ਜੀ YouTube ਤੇ ਤੁਸੀਂ ਵੇਖੋ ਤੇ ਵੇਖ ਕੇ ਦੱਸੋ ਤੁਹਾਨੂੰ ਕਿਵੇਂ ਲੱਗਣ ਦਿਆ ਹੋਰ ਅਗਲੀ ਵੀਡੀਓ ਦੇ ਵਿੱਚ ਕੀ ਦੇਖਣਾ ਚਾਹੁੰਦੇ ਜੀ ਇਹ ਵੀ ਆਪਾਂ ਨੂੰ ਦੱਸਿਓ ਠੀਕ ਆ ਜੀ ਚਲੋ ਹੁਣ ਆਪਾਂ ਅੱਗੇ ਜਾ ਕੇ ਤੁਹਾਨੂੰ ਮੈਂ ਦਿਖਾਉਣਾ ਜਾਇਦੇ ਬਿਲਕੁਲ ਸਿਰੇ ਤੇ ਕਿ ਉੱਥੇ ਕੀ ਚੀਜ਼ ਹੈ ਕੀ ਨਹੀਂ ਤੇ ਤੇ ਹੈਗਾ ਮੌਸਮ ਠੰਡਾ ਹੀ ਹੈ ਵੇਹੇ ਇੱਥੇ ਆ 4.67 ਦਿਨ ਰਹਿਣਾ ਵਾ ਤੇ ਕੱਲ ਆਪਾਂ ਚੱਲਾਂਗੇ ਪੋਰਟ ਤੇ ਵੀ ਆਪਾਂ ਜਾਵਾਂਗੇ ਡਿਊਟੀ ਆਪਣੀ ਖਤਮ ਕਰਕੇ ਆਪਾਂ ਜਾਵਾਂਗੇ ਸ਼ਹਿਰ ਦੇ ਵਿੱਚ ਵੀ ਘੁੰਮਣ ਤੇ ਤੁਹਾਨੂੰ ਜਾ ਕੇ ਫਿਰ ਸ਼ਹਿਰ ਦੇ ਵੀ ਸੀਨ ਦਿਖਾਵਾਂਗੇ ਪਿਆਰੇ ਪਿਆਰੇ ਹੱਲੇ ਸ਼ਹਿਰ ਆ ਉਹੀ ਤੇ ਥੋੜੇ ਦਿਨ ਪਹਿਲਾਂ ਚੰਗਾ ਇਟ ਰੋੜਾ ਚੱਲਿਆ ਉਹ ਇਹ ਟਰੰਪ ਨੇ ਪਤਾ ਨਹੀਂ ਕੀ ਕਹਿਤਾ ਸੀ ਕਿਸੇ ਨੂੰ ਤੇ ਇੱਥੇ ਲੋਕਾਂ ਨੇ ਚੰਗੀਆਂ ਗੱਡੀਆਂ ਗੁਡੀਆਂ ਫੂਕੀਆਂ ਥੋੜੇ ਦਿਨ ਪਹਿਲਾਂ ਮਾਹੌਲ ਥੋੜਾ ਵਾਹ ਖਰਾਬ ਹੀ ਆ ਏਜੰਟ ਦੱਸ ਕੇ ਗਿਆ ਸੀ ਕਹਿੰਦਾ ਵੀ ਡਾਊਨਟਾਊਨ ਨਾ ਜਾਇਓ ਉੱਥੇ ਥੋੜਾ ਦੰਗੇ ਦੁੰਗੇ ਹੋਏ ਆ ਤਾਜ਼ੇ ਤਾਜ਼ੇ ਹੀ ਤੇ ਥੋੜਾ ਉਰੇ ਉਰੇ ਰਿਓ ਮੇਨ ਸ਼ਹਿਰ ਦੇ ਵਿੱਚ ਨਾ ਜਾਇਓ ਉਤਰਾ ਐਲ ਏ ਸ਼ਹਿਰ ਪੂਰਾ ਮਸ਼ਹੂਰ ਆ ਨਾਂ ਤੈ ਸੁਣਿਆ ਹੋਣਾ ਐਲ ਏ ਲੈ ਕੇ ਸੀ ਜਿਹੜੀ ਟੀਮ ਇਥੋਂ ਦੀ ਬਾਸਕਟਬਾਲ ਦੀ ਉਹ ਇਥੋਂ ਦੀ ਐਸੇ ਸ਼ਹਿਰ ਦੀ ਆ ਬਾਕੀ ਹਾਲੀਵੁੱਡ ਜਿਹੜਾ ਆਪਾਂ ਫਿਲਮਾਂ ਦੇ ਵਿੱਚ ਵੇਖਨੇ ਆ ਲਿਖਿਆ ਹੁੰਦਾ ਵਾ ਪਹਾੜੀ ਜੀ ਦੇ ਉੱਤੇ ਹਾਲੀਵੁੱਡ ਲਿਖਿਆ ਕੀ ਹ Hollywood ਦੀਆਂ ਫਿਲਮਾਂ ਜਿਹੜੀਆਂ ਬੰਦੀਆਂ ਵਾਂ ਉਹਨਾਂ ਦੇ ਸਾਰਿਆਂ ਦੇ ਸਟੂਡੀਓ ਇਸੇ ਸ਼ਹਿਰ ਦੇ ਵਿੱਚ ਆ ਜਿੰਨੇ ਵੱਡੇ ਵੱਡੇ ਐਕਟਰ ਆ Hollywood ਦੇ ਮੈਨੂੰ ਤੇ ਜਿਆਦਾ ਮੈਂ Hollywood ਦੀਆਂ ਫਿਲਮਾਂ ਨਹੀਂ ਮੇਰਾ ਨਾਂ ਨੂੰ ਮੈਨੂੰ ਘੱਟ ਹੀ ਪਤਾ ਵਾ ਬਾਕੀ ਜਿਹੜੇ ਜੋ ਟੌਮ ਕ੍ਰੂਜ਼ ਵਗੈਰਾ ਜੋ ਵੀ ਆ ਸਾਰੇ ਇੱਥੇ ਹੀ ਰਹਿੰਦੇ ਆ ਤੇ ਉਹ ਜਿਹੜਾ ਏਰੀਆ ਜਿੱਥੇ ਅੱਗ ਲੱਗੀ ਸੀ ਥੋੜੇ ਦਿਨ ਪਹਿਲੂ ਉਹ ਵੀ ਇੱਥੇ ਹੀ ਹਲੇ ਦੇ ਵਿੱਚ ਹੀ ਮੇਰੀ ਹੌਸ ਸੜ ਕੇ ਤਬਾਹ ਹੋ ਗਿਆ ਸੀ ਗੱਲ ਕਰੀ ਵੀ ਪੂਰਾ ਅਮਰੀਕਾ ਦਾ ਮਸ਼ਹੂਰ ਸ਼ਹਿਰ ਹੈ ਹਲੇ ਆਪਾਂ ਉਹ ਸਾਦਾ ਵਾ ਵੀ ਇੱਕ ਦੋ ਦਿਨਾਂ ਦੇ ਵਿੱਚ ਸ਼ਹਿਰ ਜਾਵਾਂਗੇ ਘੁੰਮਣ ਤੇ ਫਿਰ ਤੁਹਾਨੂੰ ਜਾ ਕੇ ਉੱਥੇ ਦਿਖਾਵਾਂਗੇ ਸਾਰਾ ਸੀਨ ਸ਼ਹਿਰ ਦਾ ਠੀਕ ਹੈ ਜੀ ਤੇ ਫੋਰ ਦਾ ਮੂਮੈਂਟ ਆ ਤੁਸੀਂ ਆਪਣਾ ਵੇਖੋ ਇਹ ਆਪਾਂ ਅੱਗੇ-ਅੱਗੇ ਫੋਕਸ ਕਰਤੇ ਜਾਇਦੇ ਅਗਲੇ ਹਿੱਸੇ 'ਚ ਆ ਚੱਲੇ ਠੀਕ ਹੈ ਬਾਕੀ ਤੁਸੀਂ ਦੱਸਦੇ ਰਹਿਣਾ ਵਾ ਕਮੈਂਟਾਂ ਦੇ ਵਿੱਚ ਤੁਹਾਨੂੰ ਹੋਰ ਅਗਲੀ ਵੀਡੀਓ ਦੇ ਵਿੱਚ ਕੀ ਵੇਖਣਾ ਚਾਹੁੰਦੇ ਜੀ ਆਵੇ ਇਸ ਤਰ੍ਹਾਂ ਜਾਜ ਨੂੰ ਲੈਸ਼ਿੰਗ ਹੋਈ ਹੁੰਦੀ ਸਾਰੀ ਕੰਟੇਨਰ ਨੂੰ ਇਹ ਹੁਣ ਖੁੱਲ ਜਾਣੀ ਆ ਇਹ ਖੋਲ ਕੇ ਦੇ ਕੰਟੇਨਰ ਲਾ ਕੇ ਸਾਰੇ ਬਾਹਰ ਚੱਲ ਜਾਣੇ ਪੋਰਟ ਤੋਂ ਇਹ ਆ ਪੰਗ ਜਹਾਜ਼ ਦੇ ਫੋਕਸਲ ਤੇ ਆਵੇ ਜਹਾਜ਼ ਜਿਤਨਾ ਰस्सੀਆਂ ਦੇ ਨਾਲ ਵੱਜਾ ਵਾ ਢਿੜਕ ਕਿਨਾਰੇ ਤੇ ਜਹਾਜ਼ ਲੱਗਾ ਇਹਨਾਂ ਰस्सੀਆਂ ਦੇ ਨਾਲ ਲੱਗਾ ਠੀਕ ਆ ਸਾਈਜ਼ ਚੈੱਕ ਕਰੋ ਤੁਸੀਂ ਪੂਰੀ ਗੱਲ ਬਾਤ ਆ ਇਹ ਛੇ ਰस्सੀਆਂ ਵਾਂ ਲੱਗੀਆਂ ਠੀਕ ਆ ਇਸ ਤਰ੍ਹਾਂ ਇੰਚ ਦੇ ਉੱਤੇ ਲੱਗੀਆਂ ਹੁੰਦੀਆਂ ਵਾਂ ਆ ਵੇ ਇਤਾਂ ਲੱਗੀਆਂ ਹੁੰਦੀਆਂ ਤੇ ਜਹਾਜ਼ ਆਪਣਾ ਕਿਨਾਰੇ ਦੇ ਨਾਲ ਵੱਜਾ ਹੁੰਦਾ ਉਹ ਅੱਗੇ ਆ ਗਈ ਜਾਜ ਦੀ ਬ੍ਰੇਕ ਕਹਿੰਦੇ ਜਿਹਨੂੰ ਕਈ ਵੱਡੇ ਪੁੱਛਦੇ ਜਾਜ ਦੀ ਬ੍ਰੇਕ ਕਿਹੜੀ ਹੁੰਦੀ ਆ ਆਂ ਦੀ ਜਾਜ ਦੀ ਬ੍ਰੇਕ ਐਂਕਰ ਹੁੰਦਾ ਵੈਸੇ ਦਿਨੂੰ ਐਂਕਰ ਕਹਿੰਦੇ ਆ ਪਰ ਚਲੋ ਆਪਾਂ ਤੁਹਾਨੂੰ ਦੱਸਣ ਵਾਸਤੇ ਕਹਿੰਦੇ ਨੇ ਵੀ ਇਹ ਹੁੰਦੀ ਸਿਰਫ ਇੱਕ ਜਾਜ ਦੀ ਬ੍ਰੇਕ ਇਹ ਜੋ ਜਾਜ ਨੂੰ ਰੋਕਣਾ ਹੁੰਦਾ ਪਹਿਲਾਂ ਜਾਜ ਸਲੋ ਕਰ ਦੇਦਾ ਪੂਰਾ ਜੋ ਜ਼ੀਰੋ ਸਪੀਡ ਹੋ ਜਾਂਦੀ ਆ ਫਿਰ ਇਹਦੀ ਬ੍ਰੇਕ ਖੋਲ ਦੇਦੀ ਤੇ ਇਹਦੇ ਥੱਲੇ ਲੱਗ ਨਾਲ ਐਂਕਰ ਉਹ ਥੱਲੇ ਡੇਗ ਪੈਂਦਾ ਜਾ ਕੇ ਪਾਣੀ ਮਿੱਟੀ ਦੇ ਵਿੱਚ ਗੱਡਿਆ ਜਾਂਦਾ ਥੱਲੇ ਸਮੁੰਦਰ ਦੇ ਵਿੱਚ ਤੇ ਫਿਰ ਮਤਲਬ ਵੀ ਇਹੋ ਹੀ ਆ ਜਿਹੜਾ ਇੱਕ ਜਾਜ ਨੂੰ ਰੋਕ ਸਕਦਾ ਹੋਰ ਜਾਜ ਨੂੰ ਰੋਕਣ ਦਾ ਕੋਈ ਤਰੀਕਾ ਉਹ ਆਪਣੀ ਸਪੀਡ ਦੇ ਨਾਲ ਆਪਣੇ ਰੇਡ ਦੇ ਨਾਲ ਹੀ ਡਿੱਗਦਾ ਰੁਕਦਾ ਵਾ ਠੀਕ ਆ ਆਹ ਵੇਖੋ ਅੱਗੇ ਤਾਂ ਨੂੰ ਹੁਣ ਆ ਅੱਗੇ ਵੀ ਇੱਕ ਜਹਾਜ਼ ਲੱਗਾ ਤੇ ਉਹਦੇ ਉੱਪਰ ਜਾ ਕੰਟੇਨਰ ਰਵੇ ਲੋਡ ਹੁੰਦੇ ਹੈ ਖਾਲੀ ਹੋ ਗਿਆ ਜਹਾਜ਼ ਪੂਰਾ ਹੋਣੇ ਤੇ ਕੰਟੇਨਰ ਲੋਡ ਹੁੰਦੇ ਆ ਇਹ ਹੈਗਾ ਜੀ ਅਮਰੀਕਾ ਦਾ ਐਲ ਏ ਪੋਰਟ ਉਹ ਜਹਾਜ਼ ਤੇ ਕੰਟੇਨਰ ਲੋਡ ਹੁੰਦੇ ਠੀਕ ਆ ਆਵੇ ਉਧਰ ਦੂਸਰੇ ਪਾਸੇ ਵੀ ਆ ਆ ਕੇ ਲੱਗਣਗੇ ਜਹਾਜ਼ ਹੋਰ ਵੀ ਹੈ ਨਹੀਂ ਜਹਾਜ਼ੇ ਘੱਟ ਹੀ ਆ ਦੋ ਜਹਾਜ਼ ਹੀ ਲੱਗੇ ਆ ਤਿੰਨ ਤੇ ਆਹ ਵਾ ਆਪਣੇ ਜਹਾਜ਼ ਦਾ ਬਿਲਕੁਲ ਅਗਲਾ ਹਿੱਸਾ ਫਰੰਟ ਜਿਹਨੂੰ ਕਹਿ ਦਿੰਦੇ ਆ ਬਾਕੀ ਆਉਣ ਵਾਲੀਆਂ ਵੀਡੀਓ ਦੇ ਵਿੱਚ ਤੁਹਾਨੂੰ ਆਪਾਂ ਇੱਕ ਇੱਕ ਜਗ੍ਹਾ ਤੋਂ ਸਟਾਰਟ ਕਰਾਂਗੇ ਤੇ ਸਾਰੇ ਜਹਾਜ਼ ਦਾ ਸਾਰਾ ਕੁਝ ਵਿਖਾਵਾਂਗੇ ਠੀਕ ਹੈ ਤੁਸੀਂ ਬਸ ਵੇਂਦੇ ਰਹੋ ਆਪਣਾ ਪਿਆਰ ਦਿੰਦੇ ਰਹੋ ਇਸ ਤਰ੍ਹਾਂ ਹੀ ਵੀਡੀਓ ਨੂੰ ਇਹ ਵਾਜਾ ਜਹਾਜ਼ ਦਾ ਬਿਲਕੁਲ ਫਰੰਟ ਅਗਲਾ ਇਸ ਐਨੂੰ ਫੋਕਸਲ ਕਹਿੰਦੇ ਆ ਇੱਥੇ ਵਿੰਚਾਂ ਹੁੰਦੀਆਂ ਵਾ ਇਹਨਾਂ ਨੂੰ ਵਿੰਚਾਂ ਕਹਿੰਦੇ ਆ ਇਹਨਾਂ ਦੇ ਨਾਲ ਰਸੇ ਆਏ ਜਾ ਕੇ ਤੇ ਜਹਾਜ਼ ਕਿਨਾਰੇ ਦੇ ਨਾਲ ਲੱਗਾ ਹੁੰਦਾ ਤੁਹਾਨੂੰ ਮੈਂ ਵਿਖਾ ਵੀ ਦਿਨਾ ਆਵੇ ਆਹ ਵੇਖੋ ਆਹ ਰਸਿਆਂ ਦੇ ਨਾਲ ਨਾ ਜਹਾਜ਼ ਪੂਰਾ ਵੱਜਾ ਵਾ ਠੀਕ ਆ ਵੀ ਔਰ ਜਹਾਜ਼ ਦੇ ਵੀ ਆਉਂਦੇ ਰਸੇ ਆਪਣੇ ਵੀ ਆਉਂਦੇ ਆ ਠੀਕ ਹੈ ਤੇ ਆ ਥੱਲੇ ਜਿਨ੍ਹਾਂ ਦੇ ਨਾਂ ਅਜ ਇਹਨਾਂ ਦੇ ਉੱਤੇ ਪਾਇਆ ਕਿਲਾ ਇਹਨੂੰ ਕਹਿੰਦੇ ਜੀ ਪਿੱਟ ਬੜੀ ਪਾਵਰ ਹੁੰਦੀ ਹੈ ਇਹਨਾਂ ਦੇ ਵਿੱਚ ਐਂ ਹੋਲਡ ਕੀਤਾ ਜਾਜ ਨੂੰ ਵੇਖੋ ਇਹਨਾਂ ਨੇ ਜਾਜ ਇਸ ਤਰ੍ਹਾਂ ਬੰਨ ਦਿੱਤਾ ਜਾਂਦਾ ਪੋਰਟ ਤੇ ਆਵੇ ਉਹ ਜਾਜ ਤੇ ਤੁਸੀਂ ਵੇਖੋ ਰस्सियां ਠੀਕ ਹੈ ਆਹ ਦੇਖੋ ਅਜ ਤਾਂ ਰस्सियां ਹੁੰਦੀਆਂ ਵਾਂ ਐਂ ਆ ਕੇ ਤੇ ਜਾਜ ਕਿਨਾਰੇ ਤੇ ਨਾਲ ਬੱਝਾ ਹੁੰਦਾ ਠੀਕ ਹੈ ਤੇ ਆਵੇ ਫੋਜੀ ਕੰਟੇਨਰ ਲੋਡ ਹੁੰਦਾ ਹੈ ਆ ਯਾਰਡ ਹੈ ਤੇ ਪੂਰਾ ਅਮਰੀਕਾ ਦਾ ਐਲ.ਏ ਸ਼ਹਿਰ ਬਹੁਤ ਸੋਹਣਾ ਮੌਸਮ ਹੈ ਠੰਡਿਆ ਇੱਥੇ ਵਾਹੇ ਇਹ ਆਪਣੇ ਜਹਾਜ਼ ਦਾ ਹਿੱਸਾ ਹੋ ਗਿਆ ਅਗਲਾ ਇਹਨੂੰ ਫੌਕਸਲ ਕਹਿੰਦੇ ਆ ਠੀਕ ਆ ਆ ਇਹਨਾਂ ਦੇ ਕੰਟਰੋਲ ਆ ਤੁਹਾਨੂੰ ਮੈਂ ਵਿਖਾ ਹੀ ਦਿਨਾ ਜਿੱਤੋਂ ਇਹ ਰਸੀਆਂ ਮਤਲਬ ਇਹ ਕੰਟਰੋਲ ਹੁੰਦੀਆਂ ਥੋੜਾ ਆਪਣੇ ਜਹਾਜ਼ ਪੁਰਾਣਾ ਵਾ ਕੰਡੀਸ਼ਨ ਥੋੜੀ ਖਰਾਬ ਆ ਆ ਵੀ ਆੜੀਆਂ ਵਿੰਚਾਂ ਵਾਂ ਜਿਹੜੀਆਂ ਉਹ ਇੱਥੋਂ ਕੰਟਰੋਲ ਹੁੰਦੀਆਂ ਆ ਇਹ ਆ ਇਹਨਾਂ ਦੇ ਕੰਟਰੋਲ ਆ ਠੀਕ ਆ ਜੀ ਆਪਣਾ ਕੰਮ ਬਸ ਇਹੋ ਹੀ ਆ ਜਹਾਜ਼ ਤੇ ਉਹ ਜਿ ਤਰ੍ਹਾਂ ਕਾਰਗੋ ਚੱਲਣਾ ਆਪਾਂ ਧਿਆਨ ਰੱਖਣਾ ਵੀ ਸਹੀ ਤਰੀਕੇ ਨਾਲ ਆਉਣ ਦਾ ਜਾਂ ਜਾਂ ਆਹ ਕੰਟੇਨਰ ਲੋਡੇ ਸਾਰੇ ਲੈ ਜਾਣੇ ਆ ਇਹਦੇ ਥਾਂ ਤੇ ਨਵੇਂ ਕੰਟੇਨਰ ਖਾਲੀ ਆਉਣਗੇ ਜਾਂ ਜਿਹੜਾ ਅਮਰੀਕਾ ਤੋਂ ਚਾਈਨਾ ਵੇਤਨ ਆਮ ਨੂੰ ਸਮਝ ਜਾਣਾ ਉਹ ਇੱਥੋਂ ਲੋਡ ਹੋ ਜੂਗਾ ਸਾਰਾ ਠੀਕ ਆ ਬਾਕੀ ਤੁਸੀਂ ਇਹ ਦੱਸਣਾ ਵੀਡੀਓ ਵੇਖ ਕੇ ਤੁਹਾਨੂੰ ਕਿਵੇਂ ਦੀ ਲੱਗੀ ਆ ਜੇ ਤੁਹਾਨੂੰ ਕੋਈ ਹੋਰ ਵੀਡੀਓ ਦੇਖਣੀ ਆ ਜਹਾਜ਼ ਦੇ ਬਾਰੇ ਉਹ ਪੁੱਛਣਾ ਨਾ ਉਹਦੇ ਕਮੈਂਟ ਕਰ ਦਿਓ ਫਿਰ ਮੈਂ ਆਉਣ ਵਾਲੀਆਂ ਵੀਡੀਓ ਫਿਰ ਉਹਦੇ ਬੇਸ ਤੇ ਬਣਾ ਦੂੰਗਾ ਜਿਹੜੀਆਂ ਤੁਹਾਨੂੰ ਠੀਕ ਲੱਗਣ ਠੀਕ ਆ ਇਹ ਆਪਣੇ ਜਹਾਜ਼ ਦਾ ਫੋਕਸ ਆ ਇਹ ਇਦਾਂ ਹੀ ਇੱਕ ਇੱਕ ਕਰਕੇ ਮੈਂ ਤੁਹਾਨੂੰ ਆਉਣ ਵਾਲੀਆਂ ਵੀਡੀਓ ਸਾਰਾ ਜਾਇਜ਼ ਦਿਖਾਉਂਗਾ ਜਾਇਜ਼ ਕਿੱਥੇ ਰਹਿੰਦੇ ਆ ਰੋਟੀ ਪਾਣੀ ਕਿੱਥੇ ਬਣਦਾ ਆ ਜਾਇਜ਼ ਦਾ ਪਿਛਲਾ ਇਹ ਸਾਰਾ ਕੰਟੇਨਰ ਕਿੱਥੇ ਆਉਂਦੇ ਆ ਕਿੱਦਾਂ ਜਾਂਦੇ ਆ ਬਾਕੀ ਸ਼ਹਿਰ ਜਦੋਂ ਜਾਊਂਗਾ ਉਹ ਵੀ ਤੁਹਾਨੂੰ ਵੀਡੀਓ ਬਣਾ ਕੇ ਦਿਖਾਉਂਗਾ ਮੈਂ ਕਿੱਥੇ ਕਿੱਥੇ ਗਿਆ ਕਿੱਥੇ ਘੁੰਮ ਕੇ ਆਇਆ ਫਿਲਹਾਲ ਤੁਹਾਨੂੰ ਪੋਰਟ ਦੇ ਦਰਸ਼ਨ ਕਰਾ ਦਿੰਨੇ ਆ ਇੱਥੋਂ ਤੁਸੀਂ ਵੇਖ ਲਓ ਆਵੇ ਪੋਰਟ ਉਹ ਬੜੀਆਂ ਸਾਹਮਣੇ ਕਰੇਨਾਂ ਲੱਗੀਆਂ ਦਿਸੰਦੀਆਂ ਵਾ ਇਹ ਲੌਂਗ ਬੀਚ ਪੋਰਟ ਦੀਆਂ ਵਾ ਉਹ ਪੋਰਟ ਦੇ ਨਾਲ ਲੌਂਗ ਬੀਚ ਆਪਾਂ ਇਹ ਐਲਏ ਦੋਵੇਂ ਲੱਗੇ ਲੱਗੇ ਹੀ ਆ ਬੇਕੇ ਸ਼ੇਅਰ ਦੀ ਆ ਜਿਤਨਾ ਅੰਮ੍ਰਿਤਸਰ ਤੇ ਛਾਟਾ ਤੇ ਉਹ ਹਿਸਾਬ ਆ ਠੀਕ ਆ ਆ ਵਾਹ ਵਾਲਾ ਪੋਰਟ ਆ ਆਪਾਂ ਮੋ ਜਿਹੜਾ ਟਾਈਮ ਮਾਰਕਸ ਦੀ ਜੱਟੀ ਤੇ ਏਪੀਐਮ ਟਰਮੀਨਲ ਕਹਿੰਦੇ ਇਹਨੂੰ ਉਹ ਸਾਹਮਣੇ ਏਡੀਆਂ ਕਰੇਨਾ ਦੀ ਸੰਗੀਆਂ ਲੱਗੀਆਂ ਤੁਹਾਨੂੰ ਇਹ ਆ ਜੀ ਲੌਂਗ ਡੀਸ ਪੋਰਟ ਇਹ ਵੀ ਮਸ਼ਹੂਰ ਆ ਵੱਟਾ ਪੋਰਟ ਆ ਔਰ ਟਰੱਕ ਆਉਂਦੇ ਇਹ ਜਿਹੜੇ ਟਰੱਕ ਜਿਹੜੇ ਸਮਾਨ ਲੈ ਕੇ ਆਉਂਦੇ ਆ ਤੇ ਬਾਅਦ ਵਿੱਚ ਆਪਣੇ ਜਾਇ ਤੇ ਲੋਡ ਹੋ ਜਾਂਦਾ ਸਮਾਨ ਹਮ ਇਤਨਾ ਟਰੱਕਾਂ ਨਹੀਂ ਟੁਰਿਆ ਆਉਂਦਾ ਠੀਕ ਆ ਜੀ ਚਾ ਲੋਲੀ ਧੰਨਵਾਦ ਆਨ ਆਲੀ ਵੀਡੀਓ ਦੇ ਵਿੱਚ ਹੁਣ ਫਿਰ ਅੱਗੇ ਦੀ ਵੀਡੀਓ ਦੇ ਵਿੱਚ ਅਗਲਾ ਫਿਰ ਪੋਖਾਵਾਂਗੇ ਹੋਰ ਸਾਰਾ ਸਮਾਨ ਜਾਇਦਾ ਕੀ ਹਿਸਾਬ ਹੈ ਕੀ